ਕਿ ਰੁੱਸਿਆ ਨਾ ਕਰ ਗੱਲ ਗੱਲ ਤੇ, ਕਿ ਗੱਲ ਕਾਹਤੋਂ ਕਰਦਾ ਨੀ ਮੇਰੇ ਨਾਲ।
ਨੀ ਜੇ ਤੇਰੀਆਂ ਗੱਲਾਂ ਦੇ ਵਿੱਚ ਆ ਗਿਆ, ਤੈਨੂੰ ਪਤਾ ਨੀ ਕੀ ਬਣਨੀ ਆ ਮੇਰੇ ਨਾਲ।
ਇੱਥੇ ਕੇਰਾਂ ਬੈਂਡ ਕਹਿ ਕੇ ਭੁੱਲ ਜਾਂਦੇ ਆ, ਕਰਦੇ ਉਸਤਾਦ ਕਿੱਥੇ ਰਹਿਮ ਨੀ। ਆ ਕੇ ਗੱਲ ਕਰਦਾ ਮੈਂ ਤੇਰੇ ਨਾਲ, ਹੁਣ
ਫਾਲਣ ਦਾ ਹੋ ਗਿਆ ਏ ਟਾਈਮ ਨੀ।
ਆ ਕੇ ਗੱਲ ਕਰਦਾ ਮੈਂ ਤੇਰੇ ਨਾਲ,
ਫਾਲਣ ਦਾ ਹੋ ਗਿਆ ਏ ਟਾਈਮ ਨੀ।
ਕਿ 100 ਦਫਾ ਕਰਨੀ ਆ ਸਭ ਨੇ, ਆਗੇ ਸੇ
ਅੱਪਰ ਤਾੜੀ ਬੋਲ ਕੇ।
ਥੰਮ ਨਾ ਕਿਸੇ ਦਾ ਜੇ ਮਿਲਿਆ,
ਰੱਖ ਦਾਂਗੇ ਮਿੱਟੀਆਂ 'ਚ ਰੋਲ ਕੇ।
ਕਿ ਥੰਮ ਨਾ ਕਿਸੇ ਦਾ ਜੇ ਮਿਲਿਆ,
ਰੱਖ ਦਾਂਗੇ ਮਿੱਟੀਆਂ 'ਚ ਰੋਲ ਕੇ।
ਕੰਪਨੀ ਕਮਾਂਡਰਾਂ ਤੋਂ ਚੰਨੀਏ,
ਕੱਟਦੇ ਆਂ ਦਿਨ ਸਹਿਮ ਸਹਿਮ ਨੀ। ਆ ਕੇ ਗੱਲ ਕਰਦਾ ਮੈਂ ਤੇਰੇ ਨਾਲ, ਫਾਲਣ ਦਾ ਹੋ ਗਿਆ ਏ ਟਾਈਮ ਨੀ। ਆ ਕੇ ਗੱਲ ਕਰਦਾ ਮੈਂ ਤੇਰੇ ਨਾਲ, ਫਾਲਣ ਦਾ ਹੋ ਗਿਆ ਏ ਟਾਈਮ ਨੀ।
ਨੀ ਉੱਠੀਏ ਤਾਂ ਸੀਟੀਆਂ ਦੀ ਆਵਾਜ਼ ਐ, ਤੇ ਸੌਂ ਜੀਏ ਤਾਂ ਖਾਬ ਦੌੜ
ਚਾਲਦੇ।
ਕੋਈ ਟਰਨ ਬਣਾਈ ਜਾਵੇ
ਪੱਗ ਦੀ, ਕੋਈ ਟੋਪੀਆਂ ਦੇ ਬੰਨ੍ਹੀ ਜਾਵੇ ਫਾਲ ਜੇ।
ਕੋਈ ਟਰਨ ਬਣਾਈ
ਜਾਵੇ ਪੱਗ ਦੀ, ਕੋਈ ਟੋਪੀਆਂ ਦੇ ਬੰਨ੍ਹੀ ਜਾਵੇ ਫਾਲ ਜੇ।
ਨੀ ਹੁਣ ਕਿੱਥੇ ਚੱਲੇ ਸਾਡੀ ਮਰਜ਼ੀ,
ਮੁੰਡਾ ਮਹਿਕਮੇ ਨਾਲ ਹੋ ਗਿਆ ਏ ਸੈਨ ਨੀ।
ਆ ਕੇ ਗੱਲ ਕਰਦਾ ਮੈਂ ਤੇਰੇ ਨਾਲ, ਫਾਲਣ ਦਾ ਹੋ ਗਿਆ ਏ ਟਾਈਮ ਨੀ। ਆ ਕੇ ਗੱਲ ਕਰਦਾ ਮੈਂ ਤੇਰੇ ਨਾਲ, ਫਾਲਣ ਦਾ ਹੋ ਗਿਆ ਏ ਟਾਈਮ ਨੀ।
ਕਿ ਬਣ ਜਾਵੋ ਬੰਦੇ ਨਹੀਂ ਸਾਬ ਲਾ ਲਓ ਆਪਦਾ।
ਸਖਤ ਆਰਡਰ ਸਾਨੂੰ ਸੀਡੀਆਈ ਸਾਹਿਬ ਦਾ।
ਕਿ ਬਣ ਜਾਵੋ ਬੰਦੇ ਨਹੀਂ ਸਾਬ ਲਾ ਲਓ ਆਪਦਾ।
ਸਖਤ ਆਰਡਰ ਸਾਨੂੰ
ਸੀਡੀਆਈ ਸਾਹਿਬ ਦਾ।
ਨੀ ਬੰਟੀ ਤੇਰਾ ਤੈਨੂੰ ਭੁੱਲ ਜਾਊਗਾ, ਐਵੇਂ ਤੈਨੂੰ ਹੋ
ਗਿਆ ਏ ਵਹਿਮ ਨੀ। ਆ ਕੇ ਗੱਲ ਕਰਦਾ ਮੈਂ ਤੇਰੇ ਨਾਲ, ਫਾਲਣ ਦਾ ਹੋ ਗਿਆ ਏ ਟਾਈਮ ਨੀ। ਆ ਕੇ ਗੱਲ ਕਰਦਾ ਮੈਂ ਤੇਰੇ ਨਾਲ, ਫਾਲਣ ਦਾ ਹੋ ਗਿਆ ਏ ਟਾਈਮ ਨੀ।
ਉਹ ਵਿਸਲ ਵੱਜ ਗਿਆ, ਚਲੋ, ਚਲੋ, ਚਲੋ।